ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਅਗਰ ਸਮੇਂ ਮੰਗਿਆ ਤਾਂ ਕੋਈ ਹੋਮਵਰਕ ਕਰਨ ਲਈ ਨਹੀਂ ਕੀਤਾ। ਤਰੀਕਾਂ ਸਾਨੂੰ ਵੀ ਪਤਾ, ਕੀ ਕੀ ਇਨਸੀਡੈਂਟ ਹੋਏ ਸਾਨੂੰ ਵੀ ਪਤਾ, ਲੇਕਿਨ ਇਹ ਲਾਅ ਇਨਫੋਰਸ ਹੋਣਾ, ਇਹ ਟੈਕਨੀਕਲ ਲੈਂਗੁਏਜ ਉਹਦੀ ਸਾਨੂੰ ਸਮਝਣੀ ਪਊਗੀ। ਸੋ ਲਾਇਰ ਦਾ ਵੀ ਕੰਮ ਹੈ ਇਹਦੇ 'ਚ, ਧਾਰਮਿਕ ਬੰਦਿਆਂ ਨੂੰ ਵੀ ਕੰਸਲਟ ਕਰਨਗੇ ਤੇ ਇਹ ਸਾਰੀਆਂ ਗੱਲਾਂ ਕਰਨੀਆਂ। ਖਾਲੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਨਹੀਂ ਨਾ ਕਰ ਸਕਦੇ। ਇੱਕ ਵਾਰ ਅਸੀਂ ਲਾਅ ਪਾਸ ਕਰਕੇ ਭੇਜ ਦਿੱਤਾ ਕਿ ਗੁਰੂ ਦੀ ਬੇਅਦਬੀ ਨਹੀਂ, ਗੁਰੂ ਦੇ ਸਿੱਖ ਦੇ ਕਕਾਰਾਂ ਦੀ ਵੀ ਬੇਅਦਬੀ ਹੁੰਦੀ ਆ। ਇੱਦਾਂ ਦੇ ਬੜੀ ਹੋਰ ਇਸ਼ੂਜ਼ ਨੇ ਜਿਹੜੇ ਵਿੱਚ ਇਨਕੋਰਪੋਰੇਟ ਹੋਣੇ ਚਾਹੀਦੇ ਆ।
ਪਰ ਇੱਥੇ
ਉਹ ਉਹਦੇ ਤੇ ਉਹ ਉਹਦੇ ਵਿੱਚ ਪਾਏ ਜਾਂ ਨਹੀਂ ਪਾਏ, ਠੀਕ ਹੈ ਨਾ? ਇਹ ਸਾਰੀਆਂ ਚੀਜ਼ਾਂ ਨੂੰ ਘੋਖਣ ਲਈ ਜੇ ਕੋਈ ਵੀ, ਵੈਸੇ ਤਾਂ ਇਹ ਤਾਂ ਗੁਰੂ ਦੀ ਬੇਅਦਬੀ ਦਾ ਇਹ ਤੇ ਤਾਂ ਬਹੁਤ ਗੰਭੀਰਤਾ ਦੇ ਨਾਲ ਆਪਾਂ ਨੂੰ ਚੱਲਣਾ ਚਾਹੀਦਾ। ਵੈਸੇ ਵੀ ਕੋਈ ਬਿੱਲ ਪਾਸ ਕਰਨਾ ਹੋਵੇ, ਇਧਰੋਂ ਕਾਗਜ਼ ਦੇ ਕਹੋ ਕਿ ਇਹ ਪਾਸ ਹੋ ਜਾਏ, ਉਹਦੇ ਲੰਬੇ ਰਿਪਰਕਸ਼ਨ ਪੰਜਾਬ ਨੇ ਪਹਿਲਾਂ ਵੀ ਭੋਗੇ ਆ ਤੇ ਇੱਦਾਂ ਇੰਨੀ ਕਾਹਲੀ 'ਚ ਬਿੱਲ ਨਹੀਂ ਪਾਸ ਹੋਣੇ ਚਾਹੀਦੇ।